ਅਨੁਛੇਦ 370 ਹਟਣ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਹੋਇਆ ਪਹਿਲਾ ਰਾਜ ਸਭਾ ਚੁਣਾਵ। shammi oberoi ਨੇ ਦਰਜ ਕੀਤਾ ਇੱਕ ਨਵਾਂ ਇਤਿਹਾਸ। ਕੀ ਹੈ ਪੂਰੀ ਖਬਰ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। ਜੰਮੂ ਕਸ਼ਮੀਰ ਦੇ ਵਿੱਚ ਸ਼ੁੱਕਰਵਾਰ ਨੂੰ ਹੋਏ ਰਾਜ ਸਭਾ ਚੁਣਾਵ ਦੇ ਨਤੀਜਿਆਂ ਨੂੰ ਘੋਸ਼ਿਤ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਨੈਸ਼ਨਲ ਕਾਂਗਰਸ ਦਾ ਜਲਵਾ ਵੇਖਣ ਨੂੰ ਮਿਲਿਆ। ਪਾਰਟੀ ਨੇ 4 ਸੀਟਾਂ ਵਿੱਚੋਂ 3 ਸੀਟਾਂ ਉੱਤੇ ਜਿੱਤ ਹਾਸਲ ਕੀਤੀ ਤੇ ਉੱਥੇ ਹੀ ਬੀਜੇਪੀ ਦੇ ਪ੍ਰਦੇਸ਼ ਅਧਿਅਕਸ਼ ਸਤ ਸ਼ਰਮਾ ਵੀ ਵਿਜੇ ਰਹੇ। ਨੈਸ਼ਨਲ ਕਾਂਗਰਸ ਦੇ ਚੌਧਰੀ ਮੁਹੰਮਦ GS oberoi ਉਰਫ shammi oberoi ਅਤੇ ਸੱਜਦ ਕਿਚਲੂ ਨੇ ਆਸਾਨੀ ਤੋਂ ਵਿਜੇ ਹਾਸਲ ਕੀਤੀ। ਜਾਣਕਾਰੀ ਅਨੁਸਾਰ ਸੱਜਦ ਕਿਚਲੂ ਨੂੰ 57 ਵੋਟ ਮਿਲੇ। ਚੌਧਰੀ ਮੁਹੰਮਦ ਰਮਜ਼ਾਨ ਦਾ ਸਿੱਧਾ ਮੁਕਾਬਲਾ ਬੀਜੇਪੀ ਦੇ ਅਲੀ ਮੁਹੰਮਦ ਮੀਰ ਤੋਂ ਸੀਗਾ, ਜਦੋਂ ਕਿ ਸੱਜਦ ਕਿਚਲੂ ਦਾ ਮੁਕਾਬਲਾ ਬੀਜੇਪੀ ਦੇ ਰਾਕੇਸ਼ ਮਹਾਜਨ ਤੋਂ ਹੋਇਆ। ਦੱਸ ਦਈਏ ਕਿ 5 ਅਗਸਤ 2019 ਨੂੰ ਅਨੁਛੇਦ 370 ਨੂੰ ਨਿਰਸਤ ਕੀਤੇ ਜਾਣ ਅਤੇ ਜੰਮੂ ਕਸ਼ਮੀਰ ਨੂੰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਜੰਮੂ ਕਸ਼ਮੀਰ ਅਤੇ ਲੱਦਾਖ ਦੇ ਵਿੱਚ ਵਿਭਾਜਿਤ ਕੀਤੇ ਜਾਣ ਤੋਂ ਬਾਅਦ ਇਹ ਪਹਿਲਾ ਜੰਮੂ ਕਸ਼ਮੀਰ ਦਾ ਰਾਜ ਸਭਾ ਚੁਣਾਵ ਸੀਗਾ, ਜਿੱਥੇ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਨੈਸ਼ਨਲ ਕਾਂਗਰਸ ਕਾਨਫਰੰਸ ਦੇ ਉਪ ਅਧਿਅਕਸ਼ ਅਤੇ ਮੁੱਖ ਮੰਤਰੀ umar abdullah ਨੇ ਕਿਹਾ ਕਿ ਇਹ ਪਰਿਣਾਮ ਖੇਤਰੀ ਏਕਤਾ ਅਤੇ ਜਨਤਾ ਦੇ ਵਿਸ਼ਵਾਸ ਦੀ ਪੁਸ਼ਟੀ ਹੈਗਾ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵਿਧਾਇਕਾਂ ਨੇ ਇੱਕ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਜੰਮੂ ਅਤੇ ਕਸ਼ਮੀਰ ਦੀ ਆਵਾਜ਼ ਸੰਸਦ ਦੇ ਵਿੱਚ ਜ਼ੋਰਦਾਰ ਤਰੀਕੇ ਤੋਂ ਸੁਣਾਈ ਜਾਵੇਗੀ। ਅਸੀਂ ਇਸ ਮਹੱਤਵਪੂਰਨ ਲੜਾਈ ਦੇ ਵਿੱਚ ਖੜੇ ਹੋਣ ਲਈ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ। ਜੰਮੂ ਕਸ਼ਮੀਰ ਦੇ ਵਿੱਚ ਹੋਏ ਇਸ ਰਾਜ ਸਭਾ ਚੁਣਾਵ ਦੀ ਖਾਸ ਗੱਲ ਤਾਂ ਇਹ ਹੈ ਕਿ GS oberoi ਉਰਫ shammi oberoi ਨੇ ਇਸ ਚੁਣਾਵ ਦੇ ਵਿੱਚ ਇਤਿਹਾਸ ਰਚਿਆ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। shammi oberoi ਇਸ ਜਿੱਤ ਦੇ ਨਾਲ ਜੰਮੂ ਕਸ਼ਮੀਰ ਦੇ ਪਹਿਲੇ ਸਿੱਖ ਸਾਂਸਦ ਬਣ ਗਏ ਨੇ। ਦੱਸ ਦਈਏ ਕਿ 56 ਸਾਲ ਦੇ ਸਾਂਸਦ ਗੁਰਵਿੰਦਰ ਸਿੰਘ ਓਬਰੋਏ ਨੂੰ shammi oberoi ਨਾਮ ਤੋਂ ਜਾਣਿਆ ਜਾਂਦਾ ਹੈ। shammi oberoi ਇੱਕ ਵਪਾਰੀ ਹਨ, ਜਿਨ੍ਹਾਂ ਨੇ ਹੋਟਲ ਮੈਨੇਜਮੈਂਟ ਦੇ ਵਿੱਚ ਡਿਪਲੋਮਾ ਕੀਤਾ ਹੋਇਆ ਹੈ। ਵਰਤਮਾਨ ਦੇ ਵਿੱਚ ਨੈਸ਼ਨਲ ਕਾਂਗਰਸ ਦੇ ਖਜ਼ਾਨਚੀ ਓਬਰੋਏ ਦਿਵੰਗਤ ਪਾਰਟੀ ਨੇਤਾ ਅਤੇ MLC Dharamvir Singh Oberoi ਦੇ ਪੁੱਤਰ ਹੈਗੇ ਨੇ। ਉਹਨਾਂ ਦੇ ਪਿਤਾ 1999 ਵਿੱਚ umar abdullah ਦੇ ਸੰਸਦੀ ਚੁਣਾਵ ਦੇ ਦੌਰਾਨ ਉਹਨਾਂ ਦੇ ਮੁੱਖ ਮਤਦਾਨ ਏਜੰਟ ਵੀ ਸਨ। ਅਕਤੂਬਰ 2021 ਦੇ ਵਿੱਚ ਦੇਵਿੰਦਰ ਸਿੰਘ ਰਾਣਾ ਦੇ ਪਾਰਟੀ ਛੱਡਣ ਤੋਂ ਬਾਅਦ shammi oberoi ਨੈਸ਼ਨਲ ਕਾਂਗਰਸ ਵਿੱਚ ਪ੍ਰਮੁੱਖਤਾ ਤੋਂ ਉੱਭਰੇ। ਉਹਨਾਂ ਨੇ ਰਾਜ ਸਭਾ ਚੁਣਾਵ ਦੇ ਲਈ PDP ਅਤੇ ਕਾਂਗਰਸ ਦਾ ਸਮਰਥਨ ਹਾਸਲ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ।
ਉਹਨਾਂ ਨੂੰ ਪਾਰਟੀ ਅਧਿਅਕਸ਼ ਫਾਰੂਕ ਅਬਦੁੱਲਾ ਅਤੇ ਮੁੱਖ ਮੰਤਰੀ umar abdullah ਦੋਨਾਂ ਦਾ ਹੀ ਪ੍ਰਮੁੱਖ ਸਹਿਯੋਗੀ ਮੰਨਿਆ ਜਾਂਦਾ ਹੈ ਅਤੇ ਉਹਨਾਂ ਨੂੰ ਮਾਰਚ 2017 ਦੇ ਵਿੱਚ ਪਾਰਟੀ ਖਜ਼ਾਨਚੀ ਨਿਯੁਕਤ ਕੀਤਾ ਗਿਆ ਸੀ ਤੇ ਹੁਣ ਕਸ਼ਮੀਰ ਤੋਂ ਪਹਿਲੇ ਸਿੱਖ ਸਾਂਸਦ ਬਣ ਉਹਨਾਂ ਨੇ ਇੱਕ ਨਵਾਂ ਇਤਿਹਾਸ ਦਰਜ ਕਰ ਦਿੱਤਾ ਹੈ। ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Punjabi by nature, only on India News Punjab digital.